ਜਾਣਨਾ ਚਾਹਾਂਗੇ ਕਿ ਤੁਸੀਂ ਜਿੱਦਾਂ ਸਟਾਰਟ ਕੀਤਾ ਸੀ ਮਿਸ PTC Punjabi, ਉਹਦੇ ਲਈ ਤੁਸੀਂ ਪਾਰਟਿਸਿਪੇਟ ਕੀਤਾ, ਉਸ ਤੋਂ ਬਾਅਦ ਤੁਸੀਂ ਐਂਕਰਿੰਗ ਕੀਤੀ, ਫਿਰ ਫਾਈਨਲੀ ਤੁਸੀਂ ਮੂਵੀਜ਼ 'ਚ ਆ ਰਹੇ ਹੋ, ਨਿੱਕਾ ਜ਼ੈਲਦਾਰ ਸੀਰੀਜ਼ ਵਿੱਚ ਤੁਸੀਂ ਕੰਮ ਕੀਤਾ ਹੈ।
ਸੋ ਕਿਉਂਕਿ ਮੈਂ ਪੰਜਾਬੀ ਫਿਲਮਸ 'ਚ ਆਮ ਵਰਕਿੰਗ, ਤੇ ਇੱਥੇ ਤਾਂ ਮੈਨੂੰ ਲੱਗਦਾ ਵੈਸੇ ਆਪਣੀ ਜਿਹੜੀ ਪੰਜਾਬੀ ਇੰਡਸਟਰੀ ਹੈ ਬਹੁਤ ਜ਼ਿਆਦਾ ਪੁਰਾਣੀ ਤਾਂ ਹੈ ਨਹੀਂ ਹੈ। ਸੋ it's ਕਹਿ ਸਕਦੇ ਹਾਂ ਕਿ ਕਾਈਂਡ ਆਫ ਫਰਸਟ ਜਨਰੇਸ਼ਨ ਹੀ ਚੱਲਦੀ ਹੈ। ਇਹਦੇ 'ਚ ਮੋਸਟਲੀ ਜਿੰਨੇ ਵੀ ਆਰਟਿਸਟ ਆਏ ਹੋਏ ਨੇ, ਉਹ ਸਾਰੇ ਮਤਲਬ ਕਿ ਨਾਨ ਫਿਲਮੀ ਬੈਕਗਰਾਉਂਡ ਤੋਂ ਨੇ, ਸਾਰਿਆਂ ਨੇ ਬਹੁਤ ਮਿਹਨਤ ਕਰਕੇ ਇੱਥੇ ਪਹੁੰਚੇ ਨੇ। ਸੋ ਲੇਕਿਨ ਔਖਾ ਹੁੰਦਾ because ਜਦੋਂ ਤੁਸੀਂ ਕਿਸੇ ਐਸੀ ਫੈਮਿਲੀ ਤੋਂ ਆਉਂਦੇ ਹੋ ਜਿੱਥੇ ਮਤਲਬ ਕਿ ਤੁਸੀਂ ਇਹ ਕਹਿਣਾ ਕਿ ਆਪਾਂ ਫਿਲਮਸ 'ਚ ਜਾ ਰਹੇ ਹਾਂ, ਉਹੀ ਆਪਣੇ ਆਪ 'ਚ ਇੱਕ ਵੱਡੀ ਚੀਜ਼ ਹੁੰਦੀ ਹੈ। ਸੋ ਆ ਕੇ ਸਾਰੀ ਚੀਜ਼ਾਂ ਫਿਗਰ ਆਊਟ ਕਰਨੀਆਂ ਬਹੁਤ ਮੁਸ਼ਕਿਲ ਵੀ ਹੁੰਦੀਆਂ ਨੇ, ਬਟ then I think ਅਸੀਂ ਉਹੀ ਜਰਨੀ ਜਿਹੜੀ ਉਹ ਸਟਾਰਟ ਕਰਦੇ ਹਾਂ ਜਿਹੜੀ ਰੱਬ ਨੇ ਸਾਡੇ ਵਾਸਤੇ ਬਣਾਈ ਹੁੰਦੀ ਹੈ, ਜਿਹੜੀ ਸੜਕ ਰੱਬ ਨੇ ਸਾਡੇ ਲਈ ਤਿਆਰ ਕੀਤੀ ਹੋਈ ਹੈ। ਉਹ ਕੁਛ ਵੀ ਮਤਲਬ ਆਪਾਂ ਕਹਿੰਦੇ ਹਾਂ ਕਿ ਮਾਹੌਲ ਬਣ ਜਾਂਦਾ, ਸਿਚੁਏਸ਼ਨਸ ਬਣ ਜਾਂਦੀਆਂ ਨੇ, ਤਾਂ ਬੰਦਾ ਉਸ ਲਾਈਨ ਤੇ ਆ ਜਾਂਦਾ। ਕਿਉਂਕਿ ਮੈਨੂੰ ਵੀ ਛੋਟੇ ਹੁੰਦੇ ਨਹੀਂ ਪਤਾ ਸੀਗਾ ਕਿ like I want to become an actress. ਹਾਂ, ਸਬਕੌਂਸ਼ੀਅਸ ਮਾਈਂਡ ਦੇ ਵਿੱਚ ਮੈਨੂੰ ਆਹ ਚੀਜ਼ਾਂ ਵਧੀਆ ਲੱਗਦੀਆਂ ਸੀਗੀਆਂ। I used to like do ਸ਼ੀਸ਼ੇ ਦੇ ਸਾਹਮਣੇ ਥੋੜਾ ਬਹੁਤ, but then I never knew that I am going to do it professionally. But somehow I think ਤੁਸੀਂ ਜੋ ਚੀਜ਼ਾਂ ਮੈਨੀਫੈਸਟ ਕਰਦੇ ਹੋ, ਤੁਹਾਡੀ ਲਾਈਫ 'ਚ ਹੁੰਦੀਆਂ ਨੇ। So this is, I believe, how it has happened. ਤੇ I was in Delhi, I wanted to support myself, I started anchoring as a part time job. ਤੇ ਫਿਰ ਮੈਨੂੰ ਪਤਾ ਲੱਗਿਆ ਕਿ ਇਹਦੇ 'ਚ ਪੈਸੇ ਵਧੀਆ ਮਿਲਦੇ ਨੇ। <laughs> Then I thought ਕਿ why not making it like full time, and I was getting good response ਕਿ ਮਤਲਬ people were liking my work. So ਹੁਣ ਇਹ ਦੋਵੇਂ ਪ੍ਰੋਫੈਸ਼ਨ ਮੇਰੇ ਜਿਹੜੇ ਨੇ ਪੈਰਲਲੀ ਚੱਲ ਰਹੇ ਨੇ। ਸਮਟਾਈਮਸ ਨਾ ਮੈਨੂੰ ਕੁਐਸਚਨ ਪੁੱਛਿਆ ਜਾਂਦਾ ਕਿ ਹੁਣ ਤੁਸੀਂ ਐਂਕਰਿੰਗ ਨਹੀਂ ਕਰਦੇ ਹੋਣੇ। ਨਹੀਂ, ਮੈਂ ਕਰਦੀ ਹਾਂ, ਕਿਉਂਕਿ ਮੈਨੂੰ ਚੰਗੇ ਪੈਸੇ ਮਿਲਦੇ ਨੇ।
ਠੀਕ। ਤੇ ਘਰਦਿਆਂ ਦਾ ਕੀ ਮਤਲਬ ਰਿਐਕਸ਼ਨ ਸੀ ਜਦੋਂ ਫਸਟ ਟਾਈਮ ਉਹਨਾਂ ਨੂੰ ਪਤਾ ਚੱਲਿਆ ਕਿ ਤੁਸੀਂ ਮੂਵੀ ਕਰਨ ਜਾ ਰਹੇ ਹੋ ਜਾਂ ਐਂਕਰਿੰਗ ਕਰਨ ਜਾ ਰਹੇ ਹੋ?
ਦੱਸਿਆ ਹੀ ਨਹੀਂ ਮੈਂ, ਕਿਉਂਕਿ ਤੁਹਾਡੇ ਜਿਹੜੇ ਪੇਰੈਂਟਸ ਹੁੰਦੇ ਨੇ ਉਹ ਥੋੜੇ ਜਿਹੇ ਕੰਸਰਨ ਹੁੰਦੇ ਨੇ ਕਿ ਬਈ ਕਿਉਂਕਿ ਉਹਨਾਂ ਨੂੰ ਆਪ ਹੀ ਨਹੀਂ ਪਤਾ। ਜਦੋਂ ਮੈਂ ਪਹਿਲਾਂ ਇਹ ਦੱਸਿਆ ਸੀਗਾ ਕਿ ਮੈਂ ਐਂਕਰਿੰਗ ਕਰ ਰਹੀ ਹਾਂ, ਉਹ ਕਹਿੰਦੇ ਹੁੰਦਾ ਕੀ ਹੈ, ਇਹ ਵੀ ਕੋਈ ਜੌਬ ਹੈ? ਮਤਲਬ I belongs to, basically I'm born brought up Jammu city, ਤੇ ਉੱਥੇ ਨਾ ਸਰਕਾਰੀ ਨੌਕਰੀ, ਗਵਰਨਮੈਂਟ ਜੌਬ। ਉਹ ਮੈਨੂੰ ਵੀ ਮਤਲਬ ਮੇਰੇ ਬ੍ਰਦਰ ਨੇ, ਉਹ ਵੀ ਗਵਰਨਮੈਂਟ ਜੌਬ 'ਚ ਨੇ, ਤੇ ਮੈਨੂੰ ਵੀ ਇਦਾਂ ਹੀ ਛੋਟੇ ਹੁੰਦੇ ਤੋਂ ਕਿ ਵੱਡੇ ਹੋ ਕੇ ਟੀਚਰ ਬਣਨਾ, ਬੈਂਕ 'ਚ ਲੱਗਣਾ type of things. But then when I started it and then ਮੈਨੂੰ ਲੱਗਿਆ ਕਿ ਹੁਣ ਮੈਂ ਚੰਗਾ ਕਰ ਸਕਦੀ ਹਾਂ, then I told my family. ਫਿਰ ਉਹ ਦਿੱਲੀ ਆਏ, ਉਹ ਮੇਰੇ ਨਾਲ ਕੁਝ ਇਵੈਂਟਸ 'ਚ ਗਏ ਤੇ then ਦੇ ਸੌ ਕਿ ਅੱਛਾ, it's a good work. I'm sure ਕਿ ਉਹਨਾਂ ਨੂੰ ਰਿਸ਼ਤੇਦਾਰਾਂ ਨੇ ਜਾਂ ਸੁਸਾਇਟੀ ਵਾਲੇ ਥੋੜਾ ਬਹੁਤ ਤਾਂ ਕਹਿੰਦੇ ਨੇ। I remember ਇੱਕ ਵਾਰ ਮੇਰੇ ਘਰੇ ਲਾਈਕ ਪਾਠ ਸੀ, ਸਾਡਾ ਘਰ ਨਵਾਂ ਬਣਿਆ ਸੀਗਾ ਤੇ ਸਾਡੇ ਕੋਈ ਰਿਲੇਟਿਵ ਜਿਹੜੇ ਸੀ, ਉਹਨਾਂ ਨੂੰ ਉਹ ਬੋਲਦੇ ਨੇ ਨਾ ਉਸ ਮਾਈਕ ਦੇ ਵਿੱਚ ਖੜੇ ਹੋ ਕੇ, ਹੈ ਨਾ, ਉਹ ਬੋਲਣ ਲੱਗੇ ਐਂਡ then ਉਹਨਾਂ ਨੇ ਮੇਰੇ ਹਰ ਇੱਕ ਫੈਮਿਲੀ ਮੈਂਬਰ ਦਾ ਜਿਹੜਾ ਨਾਮ ਨਾ ਮਤਲਬ ਮੈਂਸ਼ਨ ਕੀਤਾ, even my sister in law, even ਮੇਰਾ ਛੋਟਾ ਨੈਫਿਊ ਹੈ, ਉਹਦਾ ਨਾਮ, he was just 1 year old, except me, as I was not the part of that family. And my parents really felt very bad, and ਮੇਰੇ ਡੈਡ ਨੇ ਜਾ ਕੇ ਕਿ ਇੱਦਾਂ ਕਿੱਦਾਂ, ਤੁਸੀਂ ਸਾਡੀ ਕੁੜੀ ਦਾ ਨਾਂ ਕਿਉਂ ਨਹੀਂ ਲਿਆ? She is the most famous in our family. ਤੇ ਥੋੜੇ ਜਿਹੇ ਉਹ ਉਦਾਂ ਦੇ ਹੁੰਦੇ ਉਹਨਾਂ ਨੂੰ ਮੈਨੂੰ ਇੱਕ ਵਾਰ ਮੰਮੀ ਨੇ ਦੱਸਿਆ ਵੀ ਸੀਗਾ ਕਿ ਉਹਨਾਂ ਨੂੰ ਕਿਸੇ ਨੇ ਕਹਿ ਦਿੱਤਾ ਸੀਗਾ ਕਿ ਆਹ ਕਿਹੜੇ ਕੰਮਾਂ 'ਚ ਪਈ ਹੋਈ ਹੈ ਤੁਹਾਡੀ ਕੁੜੀ। And but my parents, they are very ferocious ਕਿ ਉਹਨਾਂ ਦੇ ਬੱਚਿਆਂ ਨੂੰ ਕੋਈ ਕੁਝ ਕਹਿ ਨਹੀਂ ਸਕਦਾ।
ਉਹ ਤੁਹਾਡੇ ਤੱਕ ਕਦੇ ਆਉਣ ਨਹੀਂ ਦਿੱਤੀ ਹੈ ਗੱਲ।
ਹਾਂ, ਉਹ ਆਉਣ ਨਹੀਂ ਦਿੰਦੇ, ਬਟ ਉਹ ਮਤਲਬ ਕਿ ਆਨਸਰ ਕਰਕੇ ਆਉਂਦੇ ਨੇ ਉਹਨਾਂ ਚੀਜ਼ਾਂ ਦਾ, so they are very supportive that way.
ਮੇਰੇ ਲਈ ਤਾਂ ਓਨੈਸਟਲੀ ਮਤਲਬ ਮੈਨੂੰ ਜ਼ਿਆਦਾ ਨਾ ਡਾਊਨਸ ਦੇਖ ਕੇ ਮਜ਼ਾ ਆਉਂਦਾ ਹੈ, ਕਿਉਂਕਿ ਉਹਨਾਂ ਨੂੰ ਦੇਖ ਕੇ ਜ਼ਿਆਦਾ ਮੋਟੀਵੇਸ਼ਨ ਮਿਲਦੀ ਹੈ। ਅਪਸ ਦੇਖ ਕੇ ਨਹੀਂ ਆਉਂਦੀ। ਅਪਸ ਦੇਖਣ ਲਈ ਤਾਂ ਫਿਰ ਬਹੁਤ ਲੋਕ ਨੇ, ਲੇਕਿਨ ਮੋਟੀਵੇਸ਼ਨ ਜਿਹੜੀ ਆਉਂਦੀ ਹੈ ਉਹ ਡਾਊਨਸ ਦੇਖ ਕੇ ਆਉਂਦੀ ਹੈ, ਕਿਉਂਕਿ ਯਾਰ ਕਿ ਅੱਛਾ ਇੱਥੇ ਵੀ ਸੀਗਾ ਇਹ ਪਰਸਨ ਤੇ ਅੱਜ ਦੇਖੋ ਵਾਪਸ ਇੱਥੇ ਹੈ। ਤੇ ਤੁਹਾਡੇ ਵੀ ਕੁਝ ਏਦਾਂ ਦੇ ਮੋਮੈਂਟਸ ਰਹੇ ਹੋਣਗੇ?
ਹਾਂ, ਓਬਵੀਅਸਲੀ ਤੁਸੀਂ ਕਿਸੇ ਵੀ ਪ੍ਰੋਫੈਸ਼ਨ 'ਚ ਹੈਗੇ ਹੋ ਜਾਂ ਤੁਹਾਡੀ ਲਾਈਫ ਹੈ, ਹੈ ਨਾ, not just profession, ਤੁਹਾਡੀ ਲਾਈਫ ਜਿਹੜੀ ਹੈ ਉਹ ਬਹੁਤ ਇੰਟਰਸਟਿੰਗ ਤਾਂ ਹੀ ਬਣਦੀ ਹੈ ਜੇ ਅਪਸ ਐਂਡ ਡਾਊਨਸ ਵਾਲੀ ਹੈ। ਸਿੰਪਲ ਸਿੰਪਲ ਤਾਂ ਕਿਸੇ ਦਾ ਕੁਝ ਵੀ ਨਹੀਂ ਹੁੰਦਾ। ਤੇ ਆਬਵੀਅਸਲੀ ਮੇਰੇ ਤਾਂ ਖੈਰ ਹਜੇ ਉਦਾਂ ਦਾ ਅਪ ਆਇਆ ਵੀ ਨਹੀਂ ਹੈ। I am just waiting for that time. But yes, in life also, because I come from a very, very simple, humble and normal background. Normal ਵੀ ਨਹੀਂ, ਆਪਾਂ ਕਹਿ ਸਕਦੇ ਹਾਂ ਕਿ ਮਾਈ ਫੈਮਿਲੀ, ਜਦੋਂ ਅਸੀਂ ਛੋਟੇ ਸੀਗੇ, we were a poor family, ਠੀਕ ਹੈ, ਜਿਹੜੇ ਮਤਲਬ ਇੱਕ ਕਮਰੇ ਵਾਲੇ ਘਰ 'ਚ ਰਹਿੰਦੇ ਹੁੰਦੇ ਨੇ, just one room, not proper ਘਰ, that too ਆਪਣਾ ਨਹੀਂ, ਕਿਰਾਏ ਦੇ ਘਰ ਤੇ ਰਹਿੰਦੇ ਨੇ। So but then it's not like ਕਿ ਮਤਲਬ ਆਪਾਂ ਪੂਅਰ ਫੈਮਿਲੀ ਤੋਂ ਬਿਲੋਂਗ ਕਰਦਾ ਜਿਹੜਾ ਉਹ ਖੁਸ਼ ਨਹੀਂ ਹੁੰਦਾ। We were a very, very happy and very cute family. ਸਾਡੇ ਮੰਮੀ ਡੈਡੀ ਨੇ ਜਿਹੜੇ, ਉਹਨਾਂ ਨੇ ਕਦੇ ਵੀ ਸਾਨੂੰ ਐ ਨਹੀਂ ਫੀਲ ਹੋਣ ਦਿੱਤਾ ਕਿ ਵੀ ਆਰ ਐਨੀ ਲੈਸਰ, ਅਸੀਂ ਕਿਸੇ ਤੋਂ ਘੱਟ ਆ। Always ਕਿ do your best, ਜੋ ਵੀ ਤੁਸੀਂ ਕਰਨਾ, ਤੁਸੀਂ ਆਪਦਾ ਸਟੱਡੀ ਕਰਨਾ ਹੈ ਜਾਂ ਵਟਐਵਰ, ਤੁਸੀਂ ਜੋ ਵੀ ਕੱਲ੍ਹ ਨੂੰ ਕੰਮਕਾਜ ਕਰਨਾ ਹੈ, you are the best, and we never felt like ਕਿ ਅਸੀਂ ਕਿਸੇ ਤੋਂ ਘੱਟ ਆ। And that motivation, I think my parents, my father, my mother, both have given us, and we are using that. And definitely after a point of time, ਜਦੋਂ ਸਾਡੇ ਕੰਮਕਾਜ ਕਰਨ ਦਾ ਟਾਈਮ ਆਇਆ, and we were so confident, me and my brother, we were so confident when we started working. I sometimes, not sometimes, but I majorly give credit to my mother also, because ਜਦੋਂ ਅਸੀਂ ਛੋਟੇ ਹੁੰਦੇ ਸੀ ਨਾ, ਸਾਨੂੰ ਗੁਰਦੁਆਰਾ ਸਾਹਿਬ ਲੈ ਕੇ ਜਾਂਦੇ ਸੀ, ਕਹਿੰਦੇ ਸੀ ਪੋਇਮ ਬੋਲੋ।
ਠੀਕ ਹੈ, ਅਬ ਉਹ ਜਦੋਂ ਸਮਾਗਮ ਹੁੰਦਾ, ਪੋਇਮਸ ਬੋਲਦੇ ਆ ਨਾ, ਤਾਂ that confidence, stage ਤੇ ਮਾਈਕ ਲੈ ਕੇ ਖੜੇ ਹੋਣਾ, ਅੱਜ I'm earning from that and I'm doing the anchoring job and it's a very beautiful and very energetic, ਬਹੁਤ ਵਧੀਆ ਜੌਬ ਹੈਗੀ, ਮੈਨੂੰ ਬਹੁਤ ਮਜ਼ਾ ਆਉਂਦਾ ਹੈ।
ਜੀ ਜੀ
ਐਂਡ ਮੇਰੀ ਮਦਰ ਉਸ ਟਾਈਮ ਚਾਹੁੰਦੇ ਸੀਗੇ ਕਿ ਮੈਂ ਸਿੰਗਿੰਗ ਵੀ ਸਿੱਖਾਂ। ਕਾਸ਼ ਮੈਂ ਸਿੱਖ ਲਈ ਹੁੰਦੀ, ਮੈਂ ਛੇਤੀ ਸਟਾਰ ਬਣ ਜਾਂਦੀ। And sometimes I feel like ਕਿ ਹਾਂ ਯਾਰ, ਉਹਨਾਂ ਦੀ ਅਗਰ ਆਹ ਗੱਲ ਵੀ ਮੈਂ ਮੰਨ ਲਈ ਹੁੰਦੀ, because ਉਹਨਾਂ ਨੇ ਮੈਨੂੰ ਬਹੁਤ ਟੀਚਰਸ ਕੋਲੇ ਭੇਜਿਆ ਟੂ ਲਰਨ ਸਿੰਗਿੰਗ, ਬਟ ਮੈਨੂੰ ਮਜ਼ਾ ਨਹੀਂ ਸੀ ਆਉਂਦਾ। ਮੈਂ ਕੋਈ ਨਾ ਕੋਈ ਬਹਾਨਾ ਮਾਰ ਦਿੰਦੀ ਸੀ ਕਿ ਉਹ ਟੀਚਰ ਨੱਕ 'ਚ ਬੋਲਦੇ ਨੇ, ਮੈਨੂੰ ਗੱਲ ਨਹੀਂ ਸਮਝ ਆਉਂਦੀ ਉਹਨਾਂ ਦੀ। ਐਂਡ ਮੇਰੇ ਇੱਕ ਟੀਚਰ ਸੀਗੇ, ਉਹ ਹਾਰਮੋਨੀਅਮ ਪਲੇ ਕਰਦੇ ਸੀ, ਉਹਨਾਂ ਦੀ ਆਲੀ ਫਿੰਗਰ ਨਹੀਂ ਸੀਗੀ, ਤੇ ਮੈਂ ਕਿਹਾ, ਮੰਮਾ, ਮੈਨੂੰ ਨਾ ਉਹਨਾਂ ਦਾ ਹੱਥ ਦੇਖ ਕੇ ਡਰ ਲੱਗਦਾ, ਮੈਂ ਨਹੀਂ ਜਾਣਾ ਉਹਨਾਂ ਕੋਲੇ ਸਿੱਖਣ। ਬਟ I ਵਿਸ਼ ਕਿ ਮੈਂ ਸਿੱਖੀ ਹੁੰਦੀ ਤਾਂ ਅੱਜ।
ਪਹਿਲੀ ਮੂਵੀ, ਪਹਿਲੇ ਵਾਰ ਸਕਰੀਨ 'ਚ ਜੋ ਤੁਸੀਂ ਦੇਖਿਆ ਸੀ ਆਪਣੇ ਆਪ ਨੂੰ, ਕੀ ਫੀਲ ਸੀ ਉਹ?
Oh, it was like amazing. It was amazing. ਮਤਲਬ I didn't kind of believe myself because I never thought of that way ਕਿ ਮਤਲਬ ਹਾਂ ਏਦਾਂ ਹੋਊਗਾ, but it happened and then it was like very nice, very good feeling kind of. Yeah, I had
and ਹਰ ਵਾਰ ਹੀ ਆਉਂਦਾ ਵੈਸੇ ਇਹ feel?
Yeah, I wait for myself to see myself on screen. ਮਤਲਬ ਮੈਂ ਹਰ ਫਿਲਮ ਆਪਦੀ ਜਾ ਕੇ ਦੇਖਦੀ ਹਾਂ, ਪ੍ਰੀਮੀਅਰ 'ਚ ਤਾਂ ਦੇਖਦੇ ਹੀ ਦੇਖਦੇ ਹਾਂ, ਮੈਂ ਬਾਅਦ 'ਚ ਵੀ ਦੋ ਤਿੰਨ ਵਾਰ ਥੀਏਟਰ 'ਚ ਜਾ ਕੇ ਦੇਖਦੀ ਹਾਂ, because ਮੈਂ ਦੇਖਣ ਜਾਂਦੀ ਹਾਂ ਆਡੀਅੰਸ ਲਾਈਕ ਕਰ ਰਹੀ ਹੈ ਕਿ ਨਹੀਂ ਲਾਈਕ ਕਰ।
ਪਹਿਚਾਣਦੇ, ਪਹਿਚਾਨ ਲੈਂਦੇ ਕਿ ਨਹੀਂ?
ਸਮਟਾਈਮਸ ਪਹਿਚਾਨ ਵੀ ਲੈਂਦੇ ਨੇ ਐਂਡ ਸਮਟਾਈਮਸ ਉੱਥੇ ਤਾਂ it's dark, ਠੀਕ ਹੈ।
ਨਹੀਂ, ਬਾਹਰ ਨਿਕਲੇ ਜਿੱਦਾਂ।
ਨਹੀਂ, ਮੈਂ ਉਨੀ ਵੀ ਫੇਮਸ ਆਰਟਿਸਟ ਨਹੀਂ ਹੈਗੀ ਕਿ ਮੈਨੂੰ ਇੱਕ ਸੈਕਿੰਡ 'ਚ ਕੋਈ ਪਹਿਚਾਨ ਲੇ, ਬਟ then yes, ਹਾਂ, ਪਹਿਚਾਨ ਵੀ ਲੈਂਦੇ ਨੇ।
ਅੱਛਾ, ਜ਼ਿਆਦਾ ਪ੍ਰੋਬਲਮ ਕਦੋਂ ਹੁੰਦੀ ਹੈ? ਮਤਲਬ ਆਪਣੇ ਆਪ ਨੂੰ ਕਦੋਂ ਬੁਰਾ ਫੀਲ ਹੁੰਦਾ ਹੈ ਕਿ ਨਹੀਂ ਪਹਿਚਾਨਿਆ, ਜਾਂ ਜਦੋਂ ਪਹਿਚਾਨ ਲੈਂਦੇ ਆ ਫਿਰ ਅੱਛਾ ਬਾਈ ਕੀ ਜਾਣਾ ਹੋਵੇਗਾ?
ਨਹੀਂ, ਬੁਰਾ ਫੀਲ ਨਹੀਂ ਹੁੰਦਾ ਮੈਨੂੰ। ਸੀ, ਮੈਨੂੰ ਰਿਐਲਿਟੀ ਚੈੱਕ ਹੈਗਾ ਕਿ ਮੈਨੂੰ ਹਜੇ ਕੰਮ ਕਰਨਾ ਹੈ, ਹਜੇ ਮੈਂ ਆਪਦੀ ਉਨੀ ਸਪੇਸ ਨਹੀਂ ਬਣਾਈ ਹੈਗੀ। Yes, I have done films, ਮੇਰੀਆਂ ਫਿਲਮਸ ਆ ਵੀ ਰਹੀਆਂ ਨੇ, ਬਟ then again ਆਪਦੀ ਮੈਂ ਉਹ ਸਪੇਸ ਬਣਾਉਣੀ ਹੈ। ਤੇ ਜਦੋਂ ਪਹਿਚਾਨ ਲੈਂਦੇ ਨੇ, ਉਹ ਚੰਗਾ ਵੀ ਲੱਗਦਾ ਹੈ, ਠੀਕ ਹੈ, ਥੋੜ੍ਹਾ ਜਿਹਾ ਐਮਬੈਰਸਿੰਗ ਵੀ ਫੀਲ ਹੁੰਦਾ ਹੈ, ਲੇਕਿਨ ਚੰਗਾ ਵੀ ਬਹੁਤ ਜ਼ਿਆਦਾ ਅੰਦਰੋਂ ਫੀਲ ਹੁੰਦਾ ਹੈ। ਬਟ ਅਗਰ ਕੋਈ ਨਹੀਂ ਪਹਿਚਾਨਦਾ, that's okay. ਮਤਲਬ ਮੈਨੂੰ ਪਤਾ ਕਿ ਮੈਂ ਹਜੇ ਕੰਮ ਕਰਨਾ ਹੈ, so that's perfectly fine for me.
Next ਕੀ ਹੁਣ ਵੱਡਾ ਪ੍ਰੋਜੈਕਟ ਆ ਰਿਹਾ ਜਾਂ ਨੈਕਸਟ ਕੀ ਆ ਰਿਹਾ, ਉਹਦੇ ਬਾਰੇ ਥੋੜਾ ਦੱਸੋ।
ਮੇਰੀ ਇੱਕ ਫਿਲਮ ਜਿਹੜੀ ਮੈਂ ਪਹਿਲਾਂ ਵੀ ਮੈਂਸ਼ਨ ਕੀਤੀ, ਅਕਲ ਦੇ ਅੰਨੇ, opposite Kulwinder Billa ji, my first as a solo lead, and with Karamjeet sir, Iftikhar Thakur ji, Sardar Sohi ji. ਤਾਂ ਇੱਕ ਤਾਂ ਮੇਰੀ ਉਹ ਫਿਲਮ ਆ ਰਹੀ ਹੈ। ਇੱਕ ਸਾਡੀ ਇਸੇ ਮੰਥ 22 ਸੈਪਟੈਂਬਰ ਨੂੰ ਆਪਣੀ ਇੱਕ ਫਿਲਮ ਆ ਰਹੀ ਹੈ, ਜਿਹਦੇ 'ਚ I have played a guest appearance, you can say, ਰੱਬ ਦੀ ਮਿਹਰ, ਧੀਰਜ ਕੁਮਾਰ ਜੀ ਦੇ ਆਪੋਜ਼ਿਟ।
ਹੂੰ ਹੂੰ
ਐਂਡ Soon a very big announcement, not just for me but for Punjabi film industry. ਇੱਕ ਬਹੁਤ ਵੱਡੀ ਸਾਡੀ ਫਿਲਮ ਜਿਹੜੀ ਹੈ, ਐਂਡ I think ਜਦੋਂ ਉਹ ਅਨਾਉਂਸਮੈਂਟ ਹੋਵੇਗੀ, ਤੁਸੀਂ ਰਿਲੇਟ ਕਰ ਜਾਓਗੇ ਕਿ ਮੈਂ ਉਹਦੇ ਬਾਰੇ ਗੱਲ ਕਰਦੀ ਸੀ। I can't say here.
ਨਹੀਂ, ਆਈ ਮੈਂ ਸਮਝ ਸਕਦਾ ਕੋਈ।
ਹਾਂ, because things has been done on documents, but official announcement is pending. So not just for my career, but it's a big announcement for Punjabi film industry.
ਨਹੀਂ, ਉਹ ਤਾਂ ਬਹੁਤ ਹੀ ਜ਼ਿਆਦਾ ਮਤਲਬ ਐਕਸਾਈਟਿਡ ਹਾਂ ਇਸ ਚੀਜ਼ ਨੂੰ ਲੈ ਕੇ।